ਬਈ ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਟਿਆਲੇ ਦੀ ਜਿਹੜੀ ਕਬਾੜ ਮਾਰਕੀਟ ਹੈ ਉਹਦੇ ਦਰਸ਼ਨ ਕਰਾਉਂਦੇ ਤੁਹਾਨੂੰ। ਪਟਿਆਲੇ ਦੀ ਕਬਾੜ ਮਾਰਕੀਟ ਬਾਰੇ ਤਕਰੀਬਨ ਜ਼ਿਆਦਾ ਜ਼ਿਮੀਂਦਾਰ ਜਾਣਦੇ ਨੇ। ਇੱਥੋਂ ਪੁਰਾਣਾ ਸਮਾਨ ਸਾਨੂੰ ਟਰੈਕਟਰਾਂ ਦਾ ਬਹੁਤ ਵਾਜਬ ਭਾਅ 'ਤੇ ਮਿਲ ਜਾਂਦਾ। ਕਈ ਵਾਰੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਵੀ ਆਪਾਂ ਨੂੰ ਉਹ ਸਮਾਨ ਨਵਾਂ ਬਹੁਤ ਜ਼ਿਆਦਾ ਮਹਿੰਗਾ ਮਿਲਦਾ ਜਾਂ ਨਹੀਂ ਮਿਲਦਾ, ਪਰ ਇੱਥੋਂ ਕਬਾੜ ਦੇ ਵਿੱਚੋਂ ਤੁਹਾਨੂੰ ਓਰੀਜਨਲ ਸਮਾਨ ਮਿਲ ਜਾਂਦਾ ਅਤੇ ਵਾਜਬ ਰੇਟਾਂ 'ਤੇ ਮਿਲ ਜਾਂਦਾ। ਜਿਵੇਂ ਬਲਾਕ ਵਗੈਰਾ ਟਰੈਕਟਰ ਦਾ ਕਈ ਵਾਰੀ ਨੁਕਸਾਨ ਹੋ ਜਾਵੇ, ਗੇਅਰ ਦਾ ਬਲਾਕ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ, ਤਕਰੀਬਨ ਆਪਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਟਰੈਕਟਰ ਦੇ ਪੁਰਜੇ ਇੱਥੋਂ ਮਿਲ ਜਾਂਦੇ ਨੇ ਪੁਰਾਣੇ, ਜਿਹੜੇ ਮਾਰਕੀਟ ਦੇ ਵਿੱਚੋਂ ਨਹੀਂ ਮਿਲਦੇ ਨਵੇਂ, ਜਾਂ ਮਿਲਦੇ ਨੇ ਤਾਂ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ, ਪਰ ਇੱਥੋਂ ਤੁਹਾਨੂੰ ਵਾਜਬ ਰੇਟਾਂ 'ਤੇ ਉਹ ਚੀਜ਼ ਮਿਲ ਜਾਂਦੀ ਆ, ਕਿਉਂਕਿ ਬਹੁਤ ਵੱਡੀ ਕਬਾੜ ਮਾਰਕੀਟ ਹੈ। ਇੱਥੇ ਟਰੈਕਟਰ ਦਾ ਤਾਂ ਹਰ ਤਰ੍ਹਾਂ ਦਾ ਹੀ ਸਮਾਨ ਹੈ ਤੁਹਾਨੂੰ ਜਿਹੜਾ ਮਿਲ ਸਕਦਾ, ਇੰਜਣ ਪਾਰਟਸ, ਬਾਡੀ ਦੇ ਪਾਰਟਸ ਵਗੈਰਾ, ਹਰ ਤਰ੍ਹਾਂ ਦਾ ਸਮਾਨ, ਇਕੁਅਲ ਹਰ ਤਰ੍ਹਾਂ ਦੇ ਟਰੈਕਟਰ। ਜਿਹੜੇ ਵੱਡੀ ਗੱਲ ਹੈ, ਇੱਥੇ ਹਰ ਤਰ੍ਹਾਂ ਦੇ ਟਰੈਕਟਰ ਵੀ ਤੁਹਾਨੂੰ ਹੁਣ ਮਿਲ ਜਾਂਦੇ ਨੇ, ਨਵੇਂ ਤੋਂ ਨਵਾਂ ਟਰੈਕਟਰ, ਪੁਰਾਣੇ ਤੋਂ ਪੁਰਾਣਾ ਟਰੈਕਟਰ, ਅਤੇ ਹਰੇਕ ਹੀ ਜਿਹੜਾ HP ਦਾ ਟਰੈਕਟਰ, ਛੋਟਾ ਟਰੈਕਟਰ, ਵੱਡਾ, ਜਿੰਨੇ ਵੀ ਮਾਡਲ ਟਰੈਕਟਰਾਂ ਦੇ ਆਏ ਆ ਹੁਣ ਤਕਰੀਬਨ ਸਾਰੇ ਟਰੈਕਟਰ ਇੱਥੋਂ ਮਿਲ ਜਾਂਦੇ ਨੇ। ਜ਼ਿਮੀਂਦਾਰ ਇੱਥੋਂ ਬਹੁਤ ਖਰੀਦ ਕੇ ਵੀ ਲਿਜਾਂਦੇ ਆ ਟਰੈਕਟਰ, ਦੂਰ ਦੂਰ ਤੱਕ ਟਰੈਕਟਰ ਇੱਥੋਂ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ 4x4 Arjan ਖੜ੍ਹਾ, ਇਸੇ ਤਰ੍ਹਾਂ ਪ੍ਰੀਤ ਟਰੈਕਟਰ, ਜਿੰਨੇ ਵੀ ਤਰ੍ਹਾਂ ਦੇ ਟਰੈਕਟਰ ਬਣਦੇ ਨੇ ਤਕਰੀਬਨ ਇੰਡੀਆ ਦੇ ਵਿੱਚ ਹਰ ਤਰ੍ਹਾਂ ਦਾ ਟਰੈਕਟਰ ਇੱਥੋਂ ਤੁਹਾਨੂੰ ਮਿਲ ਜੂ, ਵਾਜਬ ਰੇਟਾਂ 'ਤੇ ਟਰੈਕਟਰ ਮਿਲ ਜਾਂਦਾ। ਬਸ ਤੁਹਾਡੀ ਅੱਖ ਖੋਜੀ ਚਾਹੀਦੀ, ਤੁਹਾਨੂੰ ਪਤਾ ਹੋਣਾ ਚਾਹੀਦਾ, ਜਾਣਕਾਰੀ ਟਰੈਕਟਰ ਦੇ ਬਾਰੇ ਹੋਵੇ ਤਾਂ ਉਹ ਤੁਹਾਨੂੰ ਜਿਹੜੇ ਚੰਗੇ ਟਰੈਕਟਰ ਚੰਗੇ ਭਾਅ ਦੇ ਵਿੱਚ ਮਿਲ ਜਾਂਦੇ ਨੇ। ਅਤੇ ਹਰ ਤਰ੍ਹਾਂ ਦੀ ਇਹ ਤਿਆਰੀ, ਤੁਹਾਡੀ ਕਾਪੀ ਵਗੈਰਾ ਤੱਕ, ਟਰੈਕਟਰ ਤੁਹਾਡੇ ਨਾਂ ਕਰਾਉਣ ਤੱਕ ਵੀ ਸਾਰਾ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਆਹ ਉਰੋਂ ਪੁਰਾਣੇ ਇੰਜਣ, ਵੱਡੇ ਲੇਲੈਂਡ ਦਾ ਇੰਜਣ ਹੈ ਜਾਂ ਜਨਰੇਟਰ ਵਗੈਰਾ ਦੇ ਵਾਸਤੇ ਤੁਹਾਨੂੰ ਕੋਈ ਇੰਜਣ ਚਾਹੀਦਾ, ਆਹ ਦੇਖ ਸਕਦੇ ਹੋ ਤੁਸੀਂ ਪੁਰਾਣੇ ਇੰਜਣ ਪਏ ਆ। ਇੰਜਣ ਕੋਈ ਜਨਰੇਟਰ ਵਾਸਤੇ ਇੰਜਣ ਸੈੱਟ ਕਰਾਉਣਾ, ਤੁਹਾਨੂੰ ਪੁਰਾਣੇ ਇੰਜਣ ਮਿਲ ਜਾਂਦੇ ਨੇ, ਵਾਜਬ ਰੇਟਾਂ 'ਤੇ ਮਿਲ ਜਾਂਦੇ ਨੇ। ਆਹ ਅਤੇ ਇੰਜਣ ਸੈੱਟ ਹੀ ਪੂਰਾ ਜਨਰੇਟਰ ਸੈੱਟ ਹੀ ਪਿਆ। ਇਸ ਤਰ੍ਹਾਂ ਦਾ ਪੁਰਾਣਾ ਸਮਾਨ ਆਪਾਂ ਨੂੰ ਸਸਤੇ ਰੇਟਾਂ ਦੇ ਵਿੱਚ ਮਿਲ ਸਕਦਾ ਆ। ਅਰਜਨ, ਸੋਨਾਲੀਕਾ ਜਾਂ ਪ੍ਰੀਤ ਟਰੈਕਟਰ, ਇਸ ਤਰ੍ਹਾਂ ਦੇ ਹਰ ਤਰ੍ਹਾਂ ਦੇ ਟਰੈਕਟਰ ਤੁਹਾਨੂੰ ਇੱਥੋਂ ਮਿਲ ਸਕਦੇ ਨੇ। ਅਸੀਂ ਆਏ ਸੀਗੇ ਟਰੈਕਟਰ ਲੈਣ ਹੀ ਆਏ ਸੀ, ਟਰੈਕਟਰ ਅਸੀਂ ਲੈ ਗਏ, ਸਾਨੂੰ ਟਰੈਕਟਰ ਮਿਲ ਗਿਆ ਠੀਕ ਭਾਅ ਦੇ ਉੱਤੇ ਟਰੈਕਟਰ ਮਿਲ ਗਿਆ ਜਿਹੜਾ ਚਾਹੁੰਦੇ ਸੀ। ਅਰਜਨ ਟਰੈਕਟਰ ਲੈ ਕੇ ਜਾਣਾ ਸੀ, ਅਸੀਂ ਲੈ ਗਏ। ਤੁਹਾਨੂੰ ਦਿਖਾਵਾਂਗੇ ਅੱਗੇ ਕਿਹੜਾ ਕਿਹੜਾ ਟਰੈਕਟਰ ਖਰੀਦਿਆ ਸੀ ਤੁਹਾਨੂੰ।
ਦਿਖਾ ਦਿਆਂਗੇ, ਉਹਦੇ ਵੀ ਦਰਸ਼ਨ ਕਰਾ ਦੇਵਾਂਗੇ ਅੱਗੇ ਚੱਲ ਕੇ ਵੀਡੀਓ ਦੇ ਵਿੱਚ, ਕਿਉਂਕਿ ਇਹ ਅਸੀਂ ਪਹਿਲਾਂ ਜਦੋਂ ਆਏ ਸੀ ਟਰੈਕਟਰ ਵਗੈਰਾ ਕੁਛ ਦੇਖੇ ਸੀ, ਆਹ ਅਰਜਨ ਟਰੈਕਟਰ ਦੇਖ ਰਹੇ ਸੀਗੇ। ਚਲੋ ਇਹ ਥੋੜ੍ਹਾ ਡਾਊਨ ਮਾਡਲ ਸੀ, ਸਾਡੇ ਫਿੱਟ ਨਹੀਂ ਆਇਆ ਅਤੇ ਥੋੜ੍ਹਾ ਜਿਹਾ ਉੱਚਾ ਮਾਡਲ ਅਸੀਂ ਟਰੈਕਟਰ ਦਾ ਦੇਖਣਾ ਸੀਗਾ, ਸਾਨੂੰ ਨਹੀਂ ਮਿਲਿਆ, ਉਹ ਅੱਗੇ ਚੱਲ ਕੇ ਮਿਲ ਗਿਆ। ਸਵਰਾਜ 855 ਅਤੇ ਸੋਨਾਲੀਕਾ 4x4, ਇੱਥੋਂ ਹਰੇਕ ਤਰ੍ਹਾਂ ਦਾ ਟਰੈਕਟਰ ਜਿਹੜਾ ਮਿਲ ਜਾਂਦਾ। ਅਤੇ ਆਹ ਬਿਲਕੁਲ ਇੱਕ ਨਵਾਂ ਟਰੈਕਟਰ ਸੀਗਾ ਜੀ, 23 ਮਾਡਲ, 0 ਘੰਟੇ ਚੱਲਿਆ, ਚੱਲਿਆ ਨਹੀਂ ਸੀ ਹੋਇਆ ਬਿਲਕੁਲ ਹੀ। ਬਿੱਲ ਵੀ ਆਪਣੇ ਕੱਟ ਕੇ ਨਾਂ ਦੇ ਰਹੇ ਸੀ ਏਜੰਸੀ ਤੋਂ ਸਿੱਧਾ, ਕਹਿੰਦੇ ਵੀ ਤੁਹਾਡੇ ਨਾਂ ਬਿੱਲ ਦਵਾ ਸਕਦੇ ਹਾਂ, ਕਾਪੀ ਤੁਹਾਡੇ ਨਾਂ ਪਹਿਲੇ ਨਾਂ ਹੋਊਗੀ। ਸੋ ਇਸ ਤਰ੍ਹਾਂ ਦੇ ਟਰੈਕਟਰ ਵੀ ਤੁਹਾਨੂੰ ਮਿਲ ਜਾਂਦੇ ਨੇ ਵਾਜਬ ਰੇਟਾਂ 'ਤੇ। ਇਹ 23 ਮਾਡਲ ਟਰੈਕਟਰ ਆ, ਚਲੋ ਸਾਡਾ ਨਹੀਂ ਇਹਦੇ ਨਾਲ ਸੌਦਾ ਹੋਇਆ, ਪਰ ਬਿਲਕੁਲ ਸਾਫ਼ ਸੁਥਰੇ ਟਰੈਕਟਰ। ਇਸੇ ਤਰ੍ਹਾਂ ਆਹ ਦੇਖ ਸਕਦੇ ਹੋ ਤੁਸੀਂ ਪੁਰਾਣਾ ਜਿਹੜਾ ਸਮਾਨ, ਜਿਵੇਂ ਗੇਅਰ ਦਾ ਬਲੋਕ ਵਗੈਰਾ ਚਾਹੀਦਾ ਜਾਂ ਲਿਫਟ ਵਾਲਾ ਪਾਸੇ ਦਾ ਹਿੱਸਾ, ਕੋਈ ਦਿੱਕਤ ਪੈ ਜਾਂਦੀ ਹੈ ਟਰੈਕਟਰ ਨੂੰ, ਸਮਾਨ ਮਿਲ ਜਾਂਦਾ। ਇਹ ਸਮਾਨ ਤੁਸੀਂ ਦੇਖ ਸਕਦੇ ਹੋ, ਹੈੱਡ ਦਾ ਹਰ ਤਰ੍ਹਾਂ ਦਾ ਸਮਾਨ, ਕੋਈ ਪ੍ਰੋਬਲਮ ਆ ਜਾਏ ਕਿਸੇ ਪੁਰਾਣੇ ਟਰੈਕਟਰ ਦੇ ਵਿੱਚ ਆਪਣੇ। ਅਤੇ ਇਹ ਬਾਈ ਕੁੱਕੂ ਹੁਣੀ ਨੇ, ਇਹਨਾਂ ਕੋਲੇ ਵੀ ਅਸੀਂ ਟਰੈਕਟਰ ਦੇਖਣ ਗਏ ਸੀਗੇ। ਚਲੋ ਇਹਨਾਂ ਦੇ ਨਾਲ ਸਾਡਾ ਸੌਦਾ ਨਹੀਂ ਬਣਿਆ, ਜਿਹੜਾ ਅਸੀਂ ਟਰੈਕਟਰ ਚਾਹੁੰਦੇ ਸੀ ਉਹ ਇਹਨਾਂ ਕੋਲੋਂ ਸਾਨੂੰ ਨਹੀਂ ਮਿਲਿਆ, ਜਾਂ ਸਾਨੂੰ ਦੂਸਰਾ ਅੱਗੇ ਜਾ ਕੇ ਜਿਸ ਤਰ੍ਹਾਂ ਦਾ ਟਰੈਕਟਰ ਚਾਹੀਦਾ ਸੀ ਸਾਨੂੰ ਮਿਲ ਗਿਆ। ਸੋ ਇਹਨਾਂ ਕੋਲੇ ਵੀ ਆਹ ਵੱਖ ਵੱਖ ਤਰ੍ਹਾਂ ਦੇ ਸਾਰੇ ਟਰੈਕਟਰ ਹੈਗੇ ਆ, ਦੇਖ ਸਕਦੇ ਹੋ ਤੁਸੀਂ। ਅਰਜਨ 4x4 ਹੈ, 755, 700, 655 ਵੀ ਆ ਰਿਹਾ, ਅਰਜਨ 605। ਤਕਰੀਬਨ ਜਿਸ ਤਰ੍ਹਾਂ ਦੀ ਤੁਹਾਡੀ ਡਿਮਾਂਡ ਹੈ ਪੂਰੀ ਹੋ ਜੂਗੀ। ਮੰਡੀਆਂ ਦੇ ਵਿੱਚ ਜਿਵੇਂ ਮੰਡੀਆਂ ਲੱਗਦੀਆਂ ਨੇ, ਮੰਡੀਆਂ ਦੇ ਵਿੱਚ ਇੱਕ ਹਫ਼ਤੇ ਬਾਅਦ ਮੰਡੀ ਲੱਗਦੀ ਹੈ, ਪਰ ਇੱਥੇ ਡੇਲੀ ਤੁਹਾਨੂੰ ਬੰਦੇ ਮਿਲਣਗੇ। ਇਹਨਾਂ ਬਾਈਆਂ ਕੋਲੋਂ ਅਸੀਂ ਟਰੈਕਟਰ ਲਿਆ ਜੀ, ਇਹ ਸੋਹੀ ਹੈਗੇ, 9814076682 ਇਹਨਾਂ ਦਾ ਨੰਬਰ ਆ। ਇਹਨਾਂ ਤੋਂ ਅਸੀਂ ਟਰੈਕਟਰ ਖਰੀਦਿਆ ਅਰਜਨ, ਅਤੇ ਸ਼ਾਇਦ ਅਸੀਂ ਸਾਡੇ ਟਰੈਕਟਰ ਦੀ ਅਸੀਂ ਲਿਖ ਲਿਖਾਈ ਵਗੈਰਾ ਕਰਾ ਰਹੇ ਹਾਂ ਅਤੇ ਇਹਨਾਂ ਦਾ ਬਹੁਤ ਵਧੀਆ ਸਾਨੂੰ ਕੰਮ ਲੱਗਿਆ ਅਤੇ ਠੀਕ ਇਹਨਾਂ ਤੋਂ ਆਹ ਟਰੈਕਟਰ ਜਿਹੜਾ ਖੜ੍ਹਾ ਦਿਖਾਈ ਦੇ ਰਿਹਾ, ਇਹ ਅਸੀਂ ਖਰੀਦਿਆ। ਅੱਗੇ ਮੋੜ ਕੇ ਤੁਹਾਨੂੰ ਦਿਖਾਉਂਦੇ ਹਾਂ। ਅਤੇ ਅੱਗੇ ਟਰੈਕਟਰ ਖੜ੍ਹੇ ਸੀ, ਇਹਨਾਂ ਦੀ ਵੀਡੀਓ ਉਦੋਂ ਅਸੀਂ ਬਣਾ ਰਹੇ ਸੀਗੇ ਅਤੇ ਪਰ ਟਰੈਕਟਰ ਦਾ ਸੌਦਾ ਉਦੋਂ ਹੋ ਚੁੱਕਿਆ ਸੀ ਅਤੇ ਉਦੋਂ ਅਸੀਂ ਸਾਡੇ ਵਾਲੇ ਟਰੈਕਟਰ ਦੀ ਜ਼ਿਆਦਾ ਰਿਕਾਰਡਿੰਗ 'ਤੇ ਜ਼ੋਰ ਨਹੀਂ ਸੀ ਦਿੱਤਾ। ਆਹ ਤੁਸੀਂ ਇਹ ਨੇ ਸਰਦਾਰ ਸਾਹਿਬ, ਇਹਨਾਂ ਤੋਂ ਅਸੀਂ ਟਰੈਕਟਰ ਅਤੇ ਇਹ ਟਰੈਕਟਰ ਅਸੀਂ ਖਰੀਦਿਆ ਜੀ। ਇਹ 22 ਮਾਡਲ ਟਰੈਕਟਰ ਆ, 23 ਦੇ ਵਿੱਚ ਇਹਨਾਂ ਦੀ ਕਾਪੀ ਬਣੀ ਆ, 22 ਦੇ ਮਾਰ ਕੇ ਹੈਗਾ ਟਰੈਕਟਰ ਦੇ ਉੱਤੇ। ਚਲੋ 22 ਮਾਡਲ ਆਪਾਂ ਮੰਨ ਕੇ ਚੱਲਦੇ ਹਾਂ।
ਅਤੇ ਚੰਗੇ ਤੁਹਾਨੂੰ ਹਰ ਤਰ੍ਹਾਂ ਦੇ ਟਰੈਕਟਰ ਇੱਥੋਂ ਜਿਹੜੇ ਮਿਲ ਸਕਦੇ ਆ। ਜਿਹੜਾ ਵੱਡਾ ਜ਼ਿਆਦਾ ਟਰੈਕਟਰ ਤਾਂ ਤੁਹਾਨੂੰ ਮਾਰਕੀਟ ਦੇ ਵਿੱਚ ਹੋਰ ਵੀ ਕਈ ਜਗ੍ਹਾ ਮਿਲ ਜਾਣਗੇ, ਪਰ ਜਿਹੜਾ ਸਮਾਨ ਤੁਹਾਨੂੰ ਪੁਰਾਣਾ ਸਮਾਨ ਦੀ ਜ਼ਰੂਰਤ ਹੁੰਦੀ ਆ, ਉਹ ਤੁਹਾਨੂੰ ਇੱਥੋਂ ਬਹੁਤ ਵਾਜਬ ਰੇਟਾਂ 'ਤੇ ਮਿਲ ਜਾਂਦਾ। ਜਿਹੜੇ ਦੂਰ ਦੁਰਾਡੇ ਵਾਲੇ ਕਿਸਾਨ ਸ਼ਾਇਦ ਨਾ ਜਾਣਦੇ ਹੋਣ, ਪਰ ਤਕਰੀਬਨ ਪੰਜਾਬ ਦੇ ਵਿੱਚ ਤਾਂ ਸਾਰੇ ਹੀ ਇਹ ਚੀਜ਼ ਨੂੰ ਸਮਝਦੇ ਨੇ ਵੀ ਪਟਿਆਲੇ ਦੀ ਜਿਹੜੀ ਮਾਰਕੀਟ ਹੈ, ਕਬਾੜ ਮਾਰਕੀਟ ਦੇ ਨਾਂ ਨਾਲ ਮਸ਼ਹੂਰ ਹੈ ਇਹ। ਅਤੇ ਤੁਹਾਨੂੰ ਸਮਾਨ ਤੁਹਾਡੇ ਜ਼ਰੂਰਤ ਦਾ ਇੱਥੋਂ ਮਿਲ ਜਾਂਦਾ। ਕਈ ਵਾਰ ਕੀ ਹੈ ਨਾ, ਬਹੁਤ ਜ਼ਿਆਦਾ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਵੀ ਸਮਾਨ ਟਰੈਕਟਰ ਦਾ ਕੋਈ ਹਿੱਸਾ ਡੈਮੇਜ ਹੋ ਗਿਆ, ਆਪਾਂ ਨੂੰ ਨਹੀਂ ਮਿਲ ਰਿਹਾ, ਜਾਂ ਮਿਲਦਾ ਨਵਾਂ ਤਾਂ ਬਹੁਤ ਜ਼ਿਆਦਾ ਚਾਰਜਜ ਉਹਦੇ ਬਹੁਤ ਮਹਿੰਗਾ ਮਿਲਦਾ, ਪਰ ਇੱਥੋਂ ਤੁਹਾਨੂੰ ਘੱਟ ਰੇਟ 'ਤੇ ਮਿਲ ਜਾਂਦਾ। ਅਤੇ ਕਈ ਵਾਰ ਤਾਂ ਜ਼ਿਆਦਾ ਕਾਫੀ 50% ਜਾਂ 60% ਤੱਕ ਦਾ ਫਰਕ ਹੁੰਦਾ। ਇਹਨਾਂ ਕੋਲ ਆ ਦੇਖ ਸਕਦੇ ਹੋ ਤੁਸੀਂ, ਟਰੈਕਟਰ ਹੋਰ ਵੀ ਖੜ੍ਹੇ ਆ, ਕਾਫੀ ਤਰ੍ਹਾਂ ਦੇ ਟਰੈਕਟਰ ਮਿਲ ਜਾਂਦੇ ਆ। ਵੀਡੀਓ ਦੇ ਨਾਲ ਬਣੇ ਰਹੋ। ਬਸ ਤਕਰੀਬਨ ਐਂਡ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਅਤੇ ਇਹ ਟਰੈਕਟਰ ਅਸੀਂ ਦੇਖੇ ਸੀਗੇ, ਸੋਨਾਲੀਕਾ 750 ਹੈ ਜਾਂ 5620 4x4 ਨੇ। ਇਸ ਤਰ੍ਹਾਂ ਦੇ ਕਾਫੀ ਟਰੈਕਟਰ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਂਦੇ ਆ। ਸੋ ਕਦੇ ਵੀ ਗੇੜਾ ਇਸ ਤਰ੍ਹਾਂ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਪਟਿਆਲੇ ਮਾਰਕੀਟ ਦੇ ਵਿੱਚ ਜ਼ਰੂਰ ਗੇੜਾ ਮਾਰਿਓ। ਤੁਹਾਨੂੰ ਕੋਈ ਪੁਰਾਣਾ ਸਮਾਨ ਵਗੈਰਾ ਦੀ ਲੋੜ ਹੈ, ਇੱਥੋਂ ਤੁਸੀਂ ਲਿਜਾ ਸਕਦੇ ਹੋ। ਟਰੈਕਟਰ ਵੀ ਕਦੇ ਖਰੀਦਣਾ ਤਾਂ ਜ਼ਰੂਰ ਗੇੜਾ ਮਾਰ ਲਿਓ, ਕਿਉਂਕਿ ਰੇਟਾਂ ਦਾ ਵੈਰੀਫਾਈ ਹੋ ਜਾਂਦਾ, ਰੇਟਾਂ ਦੇ ਬਾਰੇ ਪਤਾ ਲੱਗ ਜਾਂਦਾ। ਕਈ ਵਾਰੀ ਆਪਾਂ ਚੀਜ਼ ਫਿਰ ਤੁਰ ਕੇ ਲੈਂਦੇ ਹਾਂ ਤਾਂ ਸਸਤੀ ਚੀਜ਼ ਚੰਗੇ ਭਾਅ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਆ। ਰੀਜਨੇਬਲ ਰੇਟ 'ਤੇ ਚੀਜ਼ ਮਿਲ ਜੇ, ਉਹ ਵੀ ਜਿਹੜੀ ਵਧੀਆ ਗੱਲ ਇਹ ਹੁੰਦੀ ਆ। ਸੋ ਇੰਨਾ ਕੁ ਗਏ ਸੀਗੇ, ਵੀਡੀਓ ਬਣਾ ਲਈ ਤਾਂ ਕਿ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਸਕੀਏ, ਕਿਸੇ ਕਿਸਾਨ ਵੀਰ ਦਾ ਜਿਹੜਾ ਫਾਇਦਾ ਹੋ ਜਾਵੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।